ਕਰਾਂਗੇ ਆਪਾਂ, ਦੇਣ ਲੈਣ ਵਾਲਾ ਹੀ ਸੌਦਾ ਕਰਾਂਗੇ, ਕੋਈ ਐ ਨਹੀਂ ਹੈਗਾ ਵੀ ਇੰਨਾ ਮੰਗ ਲਿਆ। ਤੇ ਬਲੱਡ ਲਾਈਨ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਹਨੀ ਹਸਨਪੁਰ ਵਾਲੇ ਕੋਲੇ ਘੋੜਾ ਸੀਗਾ ਮਾਰਸ਼ਲ ਵੀਰੇ, ਉਹਦੀ ਧੀ ਆ। ਉਹ ਜਿਹੜਾ ਘੋੜਾ ਸੀਗਾ ਉਹ ਐਡਮ ਦਾ ਸੀਗਾ, ਐਡਮ ਦਾ ਸੀਗਾ। ਤੇ ਜੇ ਮਾਂ ਪੱਖੋਂ ਦੇਖੋ ਪੂਰੀ ਪਿਓਰ ਆ ਇਹ ਮੱਝੂਕੇ ਬਲੱਡ ਲਾਈਨ ਦੀ ਤੇ ਬਣਦੀ ਆ। ਜੇ ਤੁਸੀਂ ਚਾਲ ਦੀ ਗੱਲ ਕੀਤੀ ਆ, ਚਾਲ ਦੀ ਬਾਈ ਰੇਵੀਆ ਚਾਲ, ਇੰਨਾ ਸੋਹਣਾ ਪੈਰ ਦਿੰਦੀ ਆ ਨਾ, ਵੱਡੀ ਚਾਲ ਤਾਂ ਜਾਣੀ ਜਿਹਨੇ ਕਦੇ ਤੁਰ ਕੇ ਨਹੀਂ ਦੇਖਿਆ।
ਲਓ ਵੀ ਮਿੱਤਰੋ, ਸਵਾਗਤ ਕਰਦੇ ਆ ਨਵੇਂ ਸਾਲ ਦੀ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਤੁਹਾਡੇ ਲਈ ਸਾਰਿਆਂ ਲਈ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਆ ਇੱਕ ਮੱਝੂਕੇ ਬਲੱਡ ਲਾਈਨ ਦੀ ਬਹੁਤ ਜ਼ਿਆਦਾ ਚੰਗੀ ਘੋੜੀ, ਬਰੂਡ ਮੇਅਰ ਜਿਵੇਂ ਆਪਾਂ ਕਹਿ ਦਿੰਨੇ ਆ, ਵੱਡੇ ਵੱਡੇ ਬੱਚੇ ਪੈਦਾ ਕਰਨ ਵਾਲੀ ਜਿਹੜੀ ਆਪਾਂ ਤੁਹਾਨੂੰ ਘੋੜੀ ਦਿਖਾਉਣੀ ਆ, ਜੋ ਕਿ ਇਸ ਟਾਈਮ ਮਿੱਤਰੋ ਹੈਗੀ ਆ ਬਕਾਊ। ਕੀ ਇਹਦੀ ਜਾਣਕਾਰੀ ਹੈ ਸਾਰੀ, ਉਹ ਬਾਈ ਤੋਂ ਆਪਾਂ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਾਂਗੇ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਤਾਂ ਜੋ ਮੱਝੂਕੇ ਬਲੱਡ ਲਾਈਨ ਨੂੰ ਪਿਆਰ ਕਰਨ ਵਾਲੇ ਵੀਰ ਦਾ ਕਿਸੇ ਦਾ ਵੀ ਕੋਈ ਵਿਚਾਰ ਹੁੰਦਾ ਮੱਝੂਕੇ ਬਲੱਡ ਲਾਈਨ ਦੀ ਚੰਗੀ ਘੋੜੀ ਖਰੀਦਣ ਦਾ, ਉਹਦੇ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ। ਆਜੋ ਕਰਦੇ ਹਾਂ ਆਪਾਂ ਬਾਈ ਦੇ ਨਾਲ ਗੱਲਬਾਤ। ਮਿੰਟੂ, ਪਹਿਲਾਂ ਤਾਂ ਬਾਈ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ ਤੇਰਾ।
ਸਵਾਗਤ ਆ ਵੀਰੇ ਤੁਹਾਡਾ ਵੀ ਆਪਣੇ ਗ੍ਰਹਿ ਵਿਖੇ ਪਹੁੰਚਣ ਤੇ।
ਤੇ ਅੱਜ ਆਪਾਂ ਨਵੇਂ ਸਾਲ ਦੀ ਜਿਹੜੀ ਪਹਿਲੀ ਵੀਡੀਓ ਬਣਾਉਣ ਲੱਗੇ ਆ, ਤੇ ਜਦੋਂ ਆਪਾਂ ਚੈਨਲ ਸ਼ੁਰੂ ਕਰਿਆ ਸੀਗਾ ਉਦੋਂ ਵੀ ਆਪਾਂ ਪਹਿਲੀ ਵੀਡੀਓ ਮਿੰਟੂ ਦੀ ਬਣਾਈ ਸੀ, ਤੇ ਇਸ ਸਾਲ ਵੀ ਆਪਣੀ ਪਹਿਲੀ ਵੀਡੀਓ ਮਿੰਟੂ ਦੀ ਹੋਊਗੀ। ਤੇ ਮਿੰਟੂ, ਕੀ ਅਪਡੇਟ ਅੱਜ ਦੀ ਬਾਈ?
ਅੱਜ ਦੀ ਵੀਰੇ ਅਪਡੇਟ ਆ ਜਿਹੜੀ ਇਹ ਆਪਣੀ ਘੋੜੀ ਆ, ਨਾਂ ਇਹਦਾ ਛੰਨੋ ਆ, ਬਲੱਡ ਲਾਈਨ ਜਿਹੜੀ ਇਹਦੀ ਹੈਗੀ ਆ ਮੱਝੂਕੇ। ਮੱਝੂਕੇ ਬਲੱਡ ਲਾਈਨ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਹਨੀ ਹਸਨਪੁਰ ਵਾਲੇ ਕੋਲੇ ਘੋੜਾ ਸੀਗਾ ਮਾਰਸ਼ਲ ਵੀਰੇ, ਉਹਦੀ ਧੀ ਆ। ਉਹ ਜਿਹੜਾ ਘੋੜਾ ਸੀਗਾ ਉਹ ਐਡਮ ਦਾ ਸੀਗਾ, ਐਡਮ ਦਾ ਸੀਗਾ। ਤੇ ਜੇ ਮਾਂ ਪੱਖੋਂ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਚੰਗੀ ਆ। ਜਿਹੜੀ ਮਾਂ ਪੱਖੋਂ ਇਹਦੀ ਬਲੱਡ ਲਾਈਨ ਆ, ਉਹ ਇਹਦੀ ਮਾਂ ਹੈਗੀ ਵੱਡੇ ਨੀਲੇ ਦੀ, ਵੱਡੇ ਨੀਲੇ ਦੀ ਸੀਗੀ ਜਿਹੜੀ ਮੋਹੀ ਪਿੰਡ ਸੀ, ਤੇ ਉੱਥੋਂ ਬਾਈ ਬਿੱਟੂ ਪਮਾਲ ਉਹ ਘੋੜੀ ਲੈ ਗਿਆ ਸੀਗਾ, ਉਹਦੇ ਫਾਰਮ ਤੇ ਚਲੀ ਗਈ ਸੀ। ਤੇ ਜਾਣੀ ਦੀ ਬਲੱਡ ਪੱਖੋਂ ਪੂਰੀ ਪਿਓਰ ਆ ਇਹ ਮੱਝੂਕੇ ਬਲੱਡ ਲਾਈਨ।
ਕਿੰਨੀ ਹਾਈਟ ਆ ਬਾਈ ਇਸ ਟਾਈਮ ਇਹਦੀ ਘੋੜੀ ਦੀ?
ਜੇ ਵੀਰੇ ਹਾਈਟ ਦੀ ਆਪਾਂ ਸਹੀ ਗੱਲ ਕਰੀਏ ਤਾਂ ਸੱਠ ਪਲੱਸ ਦੀ ਹਾਈਟ ਆ ਜਿਹੜੀ ਹੈਗੀ ਆ ਦੀ।
ਮਿੰਟੂ, ਇਹਦੀ ਕਿੰਨਵੇਂ ਸੂਏ ਆ ਬਾਈ ਇਸ ਟਾਈਮ ਇਹ?
ਇਹ ਬਾਈ ਸੂਏ ਸੀਗੀ, ਪਹਿਲਾ ਸੂਆ ਇਹਨੇ ਦਿੱਤਾ ਆਪਣੇ ਰਾਂਝੇ ਘੋੜੇ ਤੋਂ, ਉਹਨਾਂ ਮਾਲਕਾਂ ਕੋਲੇ ਹੀ।
ਠੀਕ ਹੈ ਜੀ।
ਦੂਜਾ ਸੂਆ ਆਪਣੇ ਕੋਲੇ ਇਹਨੇ ਬਸ਼ੇਰੀ ਦਿੱਤੀ ਆ ਅ ਸ਼ਹਿਨਸ਼ਾਹ ਘੋੜੇ ਤੋਂ,
ਉਹ ਵੀ ਮੱਝੂਕੇ ਬਲੱਡ ਲਾਈਨ ਦੇ ਬਾਈ, ਹਨਾ?
ਹਾਂ, ਮੱਝੂਕੇ ਬਲੱਡ ਲਾਈਨ ਦਾ। ਤੇ ਹੁਣ ਆਪਣਾ ਇਹ ਘੋੜੀ ਗੱਭਣ ਹੈਗੀ ਆ ਅਨਮੋਲ ਰਤਨ ਘੋੜਾ, ਜਿਹੜਾ ਸੋਨੂ ਪੜੈਨ ਜੀ ਕੋਲੇ ਸੀਗਾ। ਇੱਕ ਹੀ ਘੋੜੀ ਉਹ ਤੋਂ ਆਪਣੀ ਇਹ ਗੱਭਣ ਆ, ਉਹ ਬਸ਼ੇਰਾ ਬਾਈ ਨੇ ਸੇਲ ਕਰਤਾ, ਕਿਉਂਕਿ ਸੋਨੂ ਪੜੈਨ ਨੂੰ ਬਾਈ ਤੁਸੀਂ ਜਾਣਦੇ ਹੀ ਆ ਹਨਾ, ਜਿੰਨੇ ਵੀ ਉਹਦੇ ਕੋਲੇ ਘੋੜੇ ਰਹੇ ਆ, ਪਹਿਲਾਂ ਬੁਲੰਦ ਰਿਹਾ, ਬੁਲੰਦ ਦਾ ਜੇ ਕਹਿ ਦਈਏ ਖਲੀਫਾ, ਉਹ ਵੀ ਨੰਬਰਾਂ 'ਚ ਹੀ ਆਉਂਦਾ, ਕੋਈ ਜਾਣ ਪਹਿਚਾਣ ਦਾ ਮੁਹਤਾਜ ਤਾਂ ਹੈ ਨਹੀਂ ਉਹ ਖਲੀਫਾ ਘੋੜਾ। ਫਿਰ ਆਪਾਂ ਕਹਿ ਦਈਏ ਜੇ ਗੱਲ ਕਰੀਏ ਤਾਂ ਰਾਂਝੇ ਘੋੜੇ ਦੀ, ਰਾਂਝੇ ਘੋੜੇ ਦਾ ਉਹਦਾ ਜਿਹੜਾ ਸਟਾਰ ਸੀਗਾ ਉਹ ਵੀ ਅੱਜ ਕੱਲ੍ਹ ਜਿੰਨੇ ਵੀ ਸ਼ੋਅ ਆ ਸਾਰਿਆਂ 'ਚ ਨੰਬਰਾਂ ਤੇ ਹੀ ਆਉਂਦਾ। ਤੇ ਹੁਣ ਉਹਦੇ ਕੋਲੇ ਬਾਈ ਕੋਲੇ ਸੀਗਾ ਅਨਮੋਲ ਰਤਨ, ਜਿਹੜਾ ਆਰ ਪੀ ਗਿੱਲ ਲੁਧਿਆਣੇ ਵਾਲਿਆਂ ਕੋਲੇ ਸੀਗਾ ਅਲਬਖਸ਼, ਉਹਦਾ ਬੱਚਾ ਸੀਗਾ। ਤੇ ਉਹ ਜਾਣੀ ਦੀ ਤੀਹ ਇਕੱਤੀ ਮਹੀਨਿਆਂ ਦੀ ਉਮਰ ਦੇ ਵਿੱਚ ਹੀ ਬਹੁਤ ਚੰਗਾ ਪੈਂਹਠ ਪਲੱਸ ਕੱਦ ਕਰ ਗਿਆ ਸੀਗਾ, ਤੇ ਉਹ ਜਾਣੀ ਦੀ ਚੰਗੀ ਕੀਮਤ ਤੇ ਵੀਰੇ ਉਹ ਸੇਲ ਹੋ ਗਿਆ ਘੋੜਾ। ਤੇ ਉਸ ਘੋੜੇ ਤੋਂ ਇਹ ਘੋੜੀ ਆਪਣੀ ਜਿਹੜੀ ਗੱਭਣ ਤੇਈ ਮਾਰਚ ਨੂੰ ਜਾਣੀ ਦੀ ਪਿਛਲੇ ਸਾਲ ਦੀ ਜਿਹੜੀ ਸੀ, ਉਹ ਤੋਂ ਇਹ ਗੱਭਣ ਸੀਗੀ।
ਹਾਂ ਠੀਕ ਆ। ਮਿੰਟੂ, ਜਿਵੇਂ ਆਪਾਂ ਘੋੜਿਆਂ ਦੇ ਸ਼ੌਂਕ ਦੀ ਗੱਲ ਕਰੀਏ ਹਨਾ, ਬਹੁਤ ਸ਼ੌਂਕੀ ਤੇ ਹਨਾ ਤੂੰ ਜਜ਼ਬਾਤੀ ਬੰਦਾ ਵਾ ਘੋੜਿਆਂ ਨੂੰ ਲੈ ਕੇ ਹਨਾ, ਤੇ ਕੀ ਕਾਰਨ ਬਣਿਆ ਵੀ ਇਹਨੂੰ ਆਪਾਂ ਵੇਚਣ ਦਾ ਕਾਰਨ ਕੀ ਆ ਬਾਈ?
ਹਾਂਜੀ। ਕਾਰਨ ਬਾਈ ਵੇਚਣ ਦਾ ਹੈਗਾ, ਜਿਵੇਂ ਮੈਂ ਮੰਨ ਲਓ ਜੋਬ ਵੀ ਕਰਦਾ, ਘਰੇ ਹੁਣ ਮੇਰਾ ਡੈਡੀ ਜਿਹੜਾ ਉਹ ਇਕੱਲਾ ਵਾ। ਇਹ ਜਿਹੜੇ ਦੋ ਜਾਨਵਰ ਆ, ਚਲੋ ਸੁੱਖ ਨਾਲ ਬਸ਼ੇਰੀ ਬਾਈ ਘੋੜੀ ਬਣ ਗਈ ਇਹਦੀ, ਤੇ ਨਵੀਂ ਹਾਣ ਦੀ ਜਿਹੜੀ ਬਸ਼ੇਰੀ ਆ ਉਹ ਐਲਤ ਕਰਦੀ ਆ, ਤੇ ਆਪਣੇ ਡੈਡੀ ਤੋਂ ਫਿਰ ਸਾਂਭੀਆਂ ਨਹੀਂ ਜਾਂਦੀਆਂ, ਜਾਣੀ ਦੀ ਜੇ ਇੱਕ ਕੱਢਦਾ ਮੈਂ ਤਾਂ ਦੂਜੀ ਘਰੇ ਐਲਤ ਕਰਨ ਲੱਗ ਜਾਂਦੀ ਆ। ਇਹੀ ਕਾਰਨ ਆ ਵੀ ਸੱਟ ਫੇਟ ਤੋਂ ਬਚਾ ਰਵੇ, ਤੇ ਵੀ ਆਪਾਂ ਤਾਂ ਕਰਕੇ ਵੀ ਚਲੋ ਕਿਹਾ ਘੋੜੀ ਵੇਚ ਲਈਏ ਤੇ ਜਿਹੜੀ ਬਸ਼ੇਰੀ ਆ ਉਹ ਆਪਾਂ ਸਾਂਭ ਲਾਂਗੇ।
ਠੀਕ ਆ। ਮਿੰਟੂ, ਜੇ ਆਪਾਂ ਗੱਲ ਕਰੀਏ ਇਹਦੇ ਕੱਦ ਦੀ ਬਈ ਹਨਾ, ਹਾਈਟ ਦੀ, ਕਿੰਨੀ ਹਾਈਟ ਇਹਦੀ ਇਸ ਟਾਈਮ?
ਹਾਈਟ ਬਾਈ ਇਹਦੀ ਜਿਹੜੀ ਹੈਗੀ ਆ ਸੱਠੋਂ ਬਾਹਰ ਆ ਹਾਈਟ। ਤੇ ਜੇ ਆਪਾਂ ਗੱਲ ਕਰੀਏ ਇਹਦੇ ਜਿਹੜੇ ਬੱਚਿਆਂ ਦੀ, ਕਿਉਂਕਿ ਵਧੀਆ ਪੇਟਲ ਘੋੜੀ ਆ, ਬੱਚੇ ਜਣ ਦੀ ਪਹਿਲੇ ਸੂਏ ਦੀ ਜਿਹੜੀ ਇਹਦੀ ਬਸ਼ੇਰੀ ਸੀਗੀ ਉਹ ਵੀ ਚੰਗੀ ਹਾਈਟ ਕਰੀ ਖੜੀ ਆ, ਜਿਹੜੀ ਰਾਂਝੇ ਘੋੜੇ ਤੋਂ ਸੀਗੀ। ਤੇ ਆਪਣੇ ਵਾਲੀ ਇਹ ਜਿਹੜੀ ਬਸ਼ੇਰੀ ਆ ਮੱਝੂਕੇ ਬਲੱਡ ਲਾਈਨ ਦਾ ਜਿਹੜਾ ਘੋੜਾ ਸੀਗਾ ਆਪਣਾ ਸ਼ਹਿਨਸ਼ਾਹ ਆਪਣੇ ਜਲਾਲ ਦੀ ਵਾਲਾ ਬਿੱਲੂ ਸਰਪੰਚ ਜੀ ਕੋਲੇ, ਤੇ ਉਹਦੀ ਬਸ਼ੇਰੀ ਆ ਉਹ ਵੀ ਜਾਣੀ ਦੀ ਸੋਹਣੀ ਹਾਈਟ ਕਰਦੀ ਆਉਂਦੀ ਆ।
ਹਾਂ ਬਾਈ, ਸ਼ੋਅ ਕੁਆਲਿਟੀ ਦੀ ਹਨਾ ਉਹ ਵੀ ਬਸ਼ੇਰੀ ਜਿਹੜੀ ਬਹੁਤ ਵਧੀਆ ਤਿਆਰ ਹੋ ਰਹੀ ਹੈ ਹਨਾ ਮਗਰ ਹਨਾ। ਤੇ
ਹਾਂ ਬਸ ਵੀਰੇ ਥੋੜੀ ਜਿਹੀ ਸਾਂਭ ਸੂੰਭ ਵੱਲੋਂ ਹੀ ਆ, ਕਿਉਂਕਿ ਯਾਰ ਟਾਈਮ ਨਹੀਂ ਲੱਗਦਾ, ਕੱਲਾ ਐਤਵਾਰ ਨੂੰ ਟਾਈਮ ਲੱਗਦਾ, ਤਾਂ ਉੱਥੇ ਬੰਦਾ ਹੁਣ ਕਿੰਨਾ ਕੁ ਹੱਥ ਫੇਰੀ ਫੇਰ ਲੂਗਾ ਯਾਰ, ਇਹ ਚੀਜ਼ ਦੀ ਦਿੱਕਤ ਆਉਂਦੀ ਆ। ਨਹੀਂ ਆਪਾਂ ਮਿਹਨਤ ਵੱਲੋਂ ਤਾਂ ਕੋਈ ਕਸਰ ਨਹੀਂ ਛੱਡ। ਵਾਲੇ ਪਾਸੇ ਜਾਈਏ ਤਾਂ ਪਹਿਲਾਂ ਆਪਾਂ ਬਾਈ ਕੋਈ ਜਾਨਵਰ ਵੇਚਿਆ ਨਹੀਂਗਾ, ਸੱਤ ਅੱਠ ਸਾਲ ਹੋ ਗਏ ਘੋੜੀਆਂ ਰੱਖਦਿਆਂ ਨੂੰ, ਪਹਿਲਾਂ ਤੋਂ ਰੱਬ ਨੂੰ ਹੀ ਪਿਆਰੀਆਂ ਹੋਈਆਂ, ਚਲੋ ਉਹਦੀ ਰਜ਼ਾ ਚ ਆ। ਤੇ ਪਹਿਲੀ ਘੋੜੀ ਜਿਹੜੀ ਆਪਾਂ ਆਪਦੀ ਜ਼ਿੰਦਗੀ ਦੀ ਜਿਹੜੀ ਵੇਚਣ ਲੱਗੇ ਆ।
ਮਿੰਟੂ ਬਾਈ, ਸਵਾਲ ਵੀ ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ ਚੈਨਲ ਤੇ ਜਿੰਨੇ ਟਾਈਮ ਤੋਂ ਆਪਾਂ ਕੰਮ ਕਰ ਰਹੇ ਹਾਂ ਹਨਾ, ਪਹਿਲੇ ਬੰਦੇ ਤੋਂ ਹੀ ਆਪਾਂ ਪੁੱਛਿਆ ਇਹ, ਨਹੀਂ ਅੱਜ ਤੱਕ ਸੇਲ ਵਾਲੇ ਬੰਦੇ ਤੋਂ ਕਦੇ ਆਪਾਂ ਇਹ ਨਹੀਂ ਪੁੱਛਿਆ ਵੀ ਵੇਚਣ ਦਾ ਕਾਰਨ ਕੀ ਆ ਹਨਾ।
ਹੂੰ ਨਹੀਂ ਠੀਕ ਹੈ। ਹੂੰ
ਮਿੰਟੂ, ਫਿਰ ਕੀ ਇਹਦਾ ਰੇਟ ਰੂਟ ਬਾਈ ਕਰਦੇ ਆ?
ਰੇਟ ਰੂਟ ਤਾਂ ਵੀਰੇ ਦੇਖੋ ਆਪਾਂ ਫੋਨ ਤੇ ਹੀ ਇਹਦਾ ਕਨਫਰਮ ਕਰ ਲਾਂਗੇ ਰੇਟ, ਕੋਈ ਗੱਲ ਨਹੀਂ, ਸੱਜਣਾ ਮਿੱਤਰਾਂ ਨਾਲ ਕਰਾਂਗੇ ਆਪਾਂ, ਦੇਣ ਲੈਣ ਵਾਲਾ ਹੀ ਸੌਦਾ ਕਰਾਂਗੇ, ਕੋਈ ਐ ਨਹੀਂ ਹੈਗਾ ਵੀ ਇੰਨਾ ਮੰਗ ਲਿਆ ਤੇ ਉਹ ਕਰ ਲਿਓ, ਉਹ ਗੱਲ ਨਹੀਂ ਆਪਾਂ ਕਰਦੇ।
ਠੀਕ ਹੈ ਜੀ, ਠੀਕ ਆ। ਤੇ ਹੁਣ ਇਹ ਕਨਫਰਮ ਕਿੰਨੇ ਟਾਈਮ ਦੀ ਗੱਭਣ ਬਾਈ ਇਹ?
ਕਿੰਨੇ ਟਾਈਮ ਦੀ ਵੀਰੇ? ਬਸ ਤੁਸੀਂ ਲਾ ਲਓ ਤੇਈ ਮਾਰਚ ਦੀ ਜਿਹੜੀ ਪਿਛਲੇ ਸਾਲ ਦੀ ਆਪਣਾ ਦੋ ਹਜ਼ਾਰ ਤੇਈ ਦਾ ਸੀਗਾ, ਉਹ ਚਿਣ ਦੀ ਮੇਟ ਹੋਈ ਵੀ ਆ।
ਠੀਕ ਹੈ ਜੀ। ਤੇ ਮਿੰਟੂ, ਪ੍ਰੋਪਰ ਲੋਕੇਸ਼ਨ ਤੇ ਮੋਬਾਈਲ ਨੰਬਰ ਹੈ ਨਾ ਦਰਸ਼ਕਾਂ ਨੂੰ ਵੀਡੀਓ ਦੇ ਵਿੱਚ ਹੀ ਆਪਾਂ ਦੱਸਾਂਗੇ, ਕਿਉਂਕਿ ਕਿਸੇ ਵੀ ਵੀਰ ਨੇ ਗੱਲਬਾਤ ਕਰਨੀ ਹੈ ਜਿਹੜੀ ਸੌਖੀ ਹੋ ਜਾਂਦੀ ਹੈ ਨਾ।
ਹਾਂਜੀ। ਪ੍ਰੋਪਰ ਲੋਕੇਸ਼ਨ ਵੀਰੇ ਪਿੰਡ ਮੇਰਾ ਢੁੱਡੀ ਕੇ ਆ, ਜ਼ਿਲ੍ਹਾ ਆਪਣਾ ਮੋਗਾ, ਅਜੀਤਵਾਲ ਤੋਂ ਚਾਰ ਪੰਜ ਕਿਲੋਮੀਟਰ ਹੀ ਦੂਰ ਆ। ਤੇ ਮੋਬਾਈਲ ਨੰਬਰ ਦੀ ਇਹ ਗੱਲ ਕਰਕੇ ਅਠਾਸੀ ਸੱਤ ਸੌ ਤੇਈ ਅਠਤਾਲੀ ਦੋ ਇਕੱਤੀ।
ਕਿਸੇ ਵੀ ਵੀਰ ਦਾ ਵਿਚਾਰ ਬਣਦਾ ਵਾ, ਮੱਝੂਕੇ ਬਲੱਡ ਲਾਈਨ ਬਾਰੇ ਸਾਰੀ ਜਾਣਕਾਰੀ ਘੋੜੀ ਦੀ ਜਿਹੜੀ ਬਲੱਡ ਦੀ ਹੈ ਬਾਈ ਨੇ ਆਪਾਂ ਨੂੰ ਦੇ ਦਿੱਤੀ ਹੈ ਹਨਾ। ਬਹੁਤ ਸਾਊ ਤੇ ਸ਼ਰੀਫ ਜਿਹੜੀ ਇਹ ਘੋੜੀ ਆ ਤੇ ਬਹੁਤ ਚੰਗੀ ਚਾਲ ਤੁਰਦੀ ਆ, ਬਹੁਤ ਸੋਹਣਾ ਤੋਰਾ ਤੁਰਦੀ ਆ ਤੇ ਬਾਈ ਰਾਈਡਿੰਗ ਦਾ ਚੰਗਾ ਸ਼ੌਕੀਨ ਆ। ਤੇ ਮਿੰਟੂ, ਫਿਰ ਰਾਈਡਿੰਗ ਤਾਂ ਹੁਣ ਬੰਦ ਹੋਊਗੀ ਹਨਾ ਬਾਈ?
ਰਾਈਡਿੰਗ ਵੀਰੇ ਇੱਥੇ ਬਣਦੀ ਆ, ਜੇ ਤੁਸੀਂ ਚਾਲ ਦੀ ਗੱਲ ਕੀਤੀ ਆ, ਚਾਲ ਦੀ ਬਾਈ ਰੇਵੀਆ ਚਾਲ ਇੰਨਾ ਸੋਹਣਾ ਪੈਰ ਦਿੰਦੀ ਆ ਨਾ, ਵੱਡੀ ਚਾਲ ਤਾਂ ਜਾਣੀ ਜਿਹਨੇ ਕਦੇ ਤੁਰ ਕੇ ਨਹੀਂ ਦੇਖਿਆ।
ਤੇ ਪਿੱਛੋਂ ਜਿਹੜੀ ਕੱਢੀ ਸੀਗੀ, ਜਿਹੜਾ ਅਲੀ ਸੀਗਾ ਚਾਬਕ, ਉਹਦੀ ਘੋੜੀ ਕੱਢੀ ਵੀ ਪਹਿਲਾਂ ਇਹ ਰੇਸਾਂ 'ਚ ਵੀ ਤੁਰਦੀ ਰਹੀ ਘੋੜੀ ਇਹ।
ਨਹੀਂ ਬਿਲਕੁਲ ਬਾਈ, ਆਪਾਂ ਖੁਦ ਇਹ ਘੋੜੀ ਤੇ ਸੱਜਣੋ ਰਾਈਡਿੰਗ ਕਰੀ ਆ ਨਾ, ਬਹੁਤ ਸੋਹਣੀ ਤੋਰੇ ਦੀ, ਬਹੁਤ ਜ਼ਿਆਦਾ ਚੰਗੀ ਆ ਹਨਾ। ਤੇ ਬਾਕੀ ਜਿਵੇਂ ਆਪਾਂ ਕਹਿ ਦਈਏ ਵੀ ਚੰਗਾ ਬਲੱਡ ਆ, ਤੇ ਮਗਰ ਆਪਾਂ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਹੁਣ ਇਸ ਟਾਈਮ ਬੱਚਾ ਦੇਖ ਰਹੇ ਹੋ, ਇਹੀ ਘੋੜੀ ਦਾ ਬੱਚਾ ਵਾ। ਤੇ ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਕੀਮਤ ਇਹ ਬਸ਼ੇਰੀ ਦੇ ਉੱਪਰ ਵੀ ਲੱਗੀ ਹੋਈ ਸੀ ਬਾਈ ਦੀ, ਕਿਉਂਕਿ ਮੱਝੂਕੇ ਬਲੱਡ ਲਾਈਨ ਦਾ ਸ਼ੌਕੀਨ ਆ, ਕਿਸੇ ਵੀ ਵੀਰ ਦਾ ਵਿਚਾਰ ਬਣਦਾ ਵਾ ਤਾਂ ਬਾਈ ਦੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਕਰ ਸਕਦੇ ਹੋ ਸੰਪਰਕ, ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਜਿਹੜੇ ਸੱਜਣ ਮੱਝੂਕੇ ਬਲੱਡ ਲਾਈਨ ਨੂੰ ਪਿਆਰ ਕਰਦੇ ਆ ਉਹਦੇ ਤੱਕ ਇਹ ਵੀਡੀਓ ਪਹੁੰਚਾਉਣਾ ਆਪਣਾ ਫਰਜ਼ ਆ, ਕਿਉਂਕਿ ਮੱਝੂਕੇ ਬਲੱਡ ਲਾਈਨ ਦੇ ਜਾਨਵਰ ਆ ਜਿਹੜੇ ਚੰਗੇ ਆ, ਚੰਗੇ ਰਿਜ਼ਲਟਾਂ ਵਾਲੇ, ਚੰਗੀਆਂ ਪੁਰਾਣੀਆਂ ਬਲੱਡ ਲਾਈਨਾਂ ਦੀਆਂ ਘੋੜੀਆਂ ਜਿਹੜੀਆਂ ਲੋਕਾਂ ਦੀ ਹਮੇਸ਼ਾ ਮੰਗ ਰਹਿੰਦੀ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।